ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿਸ ਤਰ੍ਹਾਂ ਗੱਡੀ ਨੂੰ ਅੱਗ ਲੱਗ ਗਈ। ਇਹ ਗੱਡੀ ਅੱਗ ਨਾਲ ਪੂਰੀ ਤਰ੍ਹਾਂ ਸੁਆਹ ਹੋ ਗਈ ਹੈ। ਇਹ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਚਲਦੀ ਗੱਡੀ ਨੂੰ ਅੱਗ ਲੱਗੀ ਹੈ। ਇਹਨਾਂ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗ ਦੇ ਭਾਂਬੜ ਬਲ ਰਹੇ ਨੇ।
ਸਰ, ਗੱਡੀ ਅਲਟੋ ਸੀ ਤੇ ਆਪਣਾ ਜਾ ਰਹੇ ਸੀ ਅਸੀਂ, ਰਜਿੰਦਰਾ ਹਸਪੀਟਲ ਜਾਣਾ ਸੀ ਦਵਾਈ ਲੈਣ। ਤੇ ਸਰ, ਉਹ ਜਾਂਦੇ ਜਾਂਦੇ ਗੱਡੀ ਮਤਲਬ ਸ਼ੋਰਟ ਸਰਕਟ ਦੇ ਕਾਰਨ ਅੱਗੋਂ ਬੋਨਟ ਦੇ ਕੋਲੋਂ, ਮਤਲਬ ਇਹ ਜਿਹੜਾ ਸਟੀਅਰਿੰਗ ਦੇ ਕੋਲੋਂ ਮਤਲਬ ਕਾਫੀ ਧੂੰਆਂ ਵਗੈਰਾ ਆਉਣ ਲੱਗ ਗਿਆ ਤੇ ਅਸੀਂ ਘਬਰਾ ਗਏ। ਅਸੀਂ ਇੱਕੋ ਦਮ ਬੱਚਿਆਂ ਨੂੰ ਤੇ ਵਾਈਫ ਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਅਸੀਂ ਮਕੈਨਿਕ ਨੂੰ ਬੁਲਾਉਣ ਗਏ ਤੇ ਆਉਂਦੇ ਆਉਂਦੇ ਨੂੰ ਦੇਖਿਆ ਕਿ ਗੱਡੀ ਕਾਫੀ ਜ਼ਿਆਦਾ ਅੱਗ ਫੜ ਚੁੱਕੀ ਸੀ।
ਟੋਟਲ ਕਿੰਨੇ ਪਰਿਵਾਰ ਮੈਂਬਰ ਸੀ ਤੁਸੀਂ ਗੱਡੀ 'ਚ?
ਅਸੀਂ ਚਾਰ ਸੀ ਜੀ।
ਸਾਰੇ ਸੁਰੱਖਿਅਤ ਹੈ?
ਹਾਂਜੀ, ਸਾਰੇ ਸੁਰੱਖਿਅਤ।
ਕੀ ਸੀਐਨਜੀ ਸੀ ਜਾਂ ਪੈਟਰੋਲ ਸੀ?
ਨਹੀਂ, ਪੈਟਰੋਲ ਸੀ ਗੱਡੀ।
ਕਾਰਨ ਸਾਨੂੰ ਸੂਚਨਾ ਮਿਲੀ ਕਿ ਨਦੀ ਦੇ ਨਾਲ ਨਾਲ ਸੜਕ, ਮੇਨ ਸੜਕ ਤੇ ਗੱਡੀ ਨੂੰ ਅੱਗ ਲੱਗੀ ਆ। ਅਸੀਂ ਇਮੀਡੀਏਟਲੀ ਗੱਡੀ ਪਹੁੰਚੀ ਤੇ ਗੱਡੀ ਦੇ ਅੱਗ ਬੁਝਾਇਆ ਜੀ। ਮਾਲਕਾਂ ਦੇ ਕਹਿਣ ਅਨੁਸਾਰ ਵੀ ਸ਼ਾਰਟ ਸਰਕਟ ਹੋਇਆ, ਨੀਚੇ ਤੋਂ ਅੱਗ ਲੱਗੀ ਹੈ, ਇਸ ਕਰਕੇ ਗੱਡੀ ਨੂੰ ਅੱਗ ਲੱਗੀ। ਪਰਿਵਾਰ ਨੂੰ ਵਿੱਚੋਂ ਕੱਢ ਲਿਆ ਗਿਆ ਜੀ ਮੌਕੇ ਤੋਂ।
ਕਿੰਨੇ ਲੋਕ ਮੌਜੂਦ ਸੀ ਸਰ ਗੱਡੀ 'ਚ?
ਇਹਨਾਂ ਪਰਿਵਾਰ ਮੌਜੂਦ ਸੀ ਜੀ ਨਾਲ।
ਕਿੰਨੇ ਲੋਕ ਟੋਟਲ?
ਚਾਰ ਲੋਕ ਸੀਗੇ ਜੀ, ਬੱਚੇ ਸਮੇਤ ਸਾਰੇ ਸੁਰੱਖਿਅਤ ਨੇ, ਸਾਡੇ ਆਉਣ ਤੋਂ ਪਹਿਲਾਂ ਕੱਢ ਲਏ ਸੀ।
ਤੇ ਸਾਰੇ ਸੁਰੱਖਿਅਤ ਹੈ ਜੀ? ਤੇ ਹੁਣ ਅੱਗ ਬੁਝਾ ਲਈ ਗਈ ਤੁਹਾਡੇ ਵੱਲੋਂ?
ਹੁਣ ਅੱਗ ਬੁਝ ਗਈ ਹੈ, ਕੰਟਰੋਲ ਹੈ, ਪਰ ਗੱਡੀ ਨੂੰ ਨੁਕਸਾਨ ਕਾਫੀ ਹੋਇਆ।
ਸਰ, ਗੱਲ ਕਰੀਏ ਗੈਸ ਕੀ ਉਹਦੇ ਪੈਟਰੋਲ ਤੇ ਸੀ ਜਾਂ ਸੀਐਨਜੀ ਵਗੈਰਾ ਕੀ ਸੀ?
ਇਹ ਪੈਟਰੋਲ ਤੇ ਹੈ, ਗੈਸ ਤੇ ਹੈ, ਪੈਟਰੋਲ ਤੇ ਸੀਐਨਜੀ ਵਗੈਰਾ ਤੇ ਕੁਛ।